ਆਨਲਾਈਨ ਆਰਡਰ ਕੀਤਾ ਸੀਗਾ। ਮੈਂ ਤੇਰੇ ਜਿੱਡਾ ਜਾਂ ਤੇਰੇ ਤੋਂ ਵੀ ਛੋਟਾ ਸੀ ਜਦੋਂ ਮੈਂ ਭਾਈ ਕੋਲ ਜਲੇਬੀ ਖਾਣ ਆਉਂਦਾ ਸੀ। ਇਸ ਲਈ ਘਿਓ ਥੋੜਾ ਘੱਟ ਰੱਖਿਆ, ਹੌਲੀ ਹੌਲੀ ਪਾਈ ਜਾਵਾਂਗਾ। ਮੈਂ ਤੈਨੂੰ ਪੁੱਛਦਾ ਪਿਆ, ਚੂਚੂ ਨਾਲ ਲੱਗੀ ਹੋਈ ਐ। ਜਲੇਬੀ ਹੋ ਗਈ ਹੈ ਬਣ ਕੇ ਤਿਆਰ। ਪਰ ਪਾਰਸਲ ਦਾ ਖਰਚਾ ਤੁਹਾਡਾ ਆਪਣਾ ਹੋਏਗਾ। ਦਿਲ ਦੀ ਗੱਲ ਕਹਿ ਤੀ ਅੱਜ, ਮੇਰਾ ਸੱਚੀ ਮੇਰਾ ਦਿਲ ਕਰ ਰਿਹਾ ਸੀਗਾ। ਦੇਖ ਲਓ ਜੀ, 31 ਦਸੰਬਰ ਬੁੱਧਵਾਰ ਦਾ ਦਿਨ, 6 ਵੱਜ ਕੇ 47 ਮਿੰਟ। ਹਾਂਜੀ ਜੀ, ਜੈ ਮਾਤਾ ਦੀ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਘਰ ਦੇ ਥੋੜਾ ਬਾਹਰ ਗਿਆ ਹੋਇਆ ਸੀਗਾ ਤੇ ਘਰਦਿਆਂ ਦਾ ਫੋਨ ਆ ਗਿਆ, ਕਹਿੰਦੇ ਬੜੀ ਜ਼ਰੂਰੀ ਚੀਜ਼ ਘਰ ਬਣਾਉਂਦੇ ਪਏ ਆ। ਮੈਂ ਦੌੜ ਕੇ ਜਾ ਕੇ ਦਿਖਾਨਾ ਤੁਹਾਨੂੰ। ਬਣੇ ਰਹੀਓ ਸਾਡੇ ਵਲੋਗ ਵਿੱਚ, ਮੈਂ ਤੁਹਾਨੂੰ ਦਿਖਾਨਾ ਜੀ ਘਰ ਵਿੱਚ ਕਿਹੜੀ ਜ਼ਰੂਰੀ ਚੀਜ਼ ਬਣੀ ਹੋਈ ਹੈ, ਉਹ ਤੁਹਾਨੂੰ ਮੈਂ ਦੱਸਣ ਲੱਗਾ। ਉਹ ਉੱਥੋਂ ਮੈਂ ਤੁਰਦਾ ਹੀ ਆਇਆ ਵਾਂ। ਉਹਦੀ ਵਾਸੂ ਦੀ ਸਾਈਕਲ ਖਰਾਬ ਹੋਈ ਪਈ ਸੀ, ਉਹ ਮੈਂ ਲੈ ਕੇ ਗਿਆ ਸੀ ਠੀਕ ਕਰਾਉਣ। ਤੇ ਘਰ ਦੇ ਕਹਿੰਦੇ, ਮੈਂ ਕਿਹਾ ਮੈਂ ਆਇਆ, 2 ਮਿੰਟ ਰੁਕਿਓ। ਤੇ ਆਹ ਦੇਖੋ ਘਰ ਪਹੁੰਚ ਗਿਆ। ਗੇਟ ਖੋਲ੍ਹਦਾ ਤੇ ਤੁਹਾਨੂੰ ਮੈਂ ਦੱਸਦਾ ਜੀ। ਘਰ ਬਣੀਆਂ ਜੀ ਪਿੰਨੀਆਂ ਤੇ ਰੱਖਤੀ ਹੈ ਪਹਿਲੇ ਕੜਾਹੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀ ਘਿਓ। ਆਹ ਦੇਖ ਲਓ ਜੀ, ਘਿਓ ਚੈੱਕ ਕਰ ਲਓ, ਘਿਓ ਬਿਲਕੁਲ ਪਿਓਰ ਪਾਤਾ ਜੀ। ਘਿਓ ਪਿਘਲ ਰਵੇ, ਜਦੋਂ ਤੱਕ ਘਿਓ ਪਿਘਲਦਾ, ਘਿਓ ਪਿਘਲ ਲੈਣ ਤੋਂ 2-4 ਮਿੰਟ ਲੱਗਣਗੇ ਜੀ। ਤੇ ਜਦੋਂ ਤੱਕ ਘਿਓ ਪਿਘਲਦਾ, ਉਦੋਂ ਤੱਕ ਤੁਹਾਨੂੰ ਆਪਾਂ ਹੋਰ ਵੀ ਚੀਜ਼ਾਂ ਦੱਸਦੇ ਹਾਂ ਇਹਦੇ ਵਿੱਚ ਕੀ ਕੀ ਪਾਣਾ। ਉਹਦੇ ਵਿੱਚ ਤੁਹਾਨੂੰ ਥੋੜਾ ਨਾ ਯੈਲੋਪਨ ਲੱਗਦਾ ਹੋਣਾ, ਥੋੜਾ ਨਹੀਂ ਹੈ, ਪੂਰਾ ਹੀ ਯੈਲੋ, ਕਿਉਂਕਿ ਇਹ ਹੈਗਾ ਜੀ ਗਾਂ ਦਾ, ਜਿਹਨੂੰ ਕਹਿ ਦਿੰਦੇ ਨਾ ਕਾਓ ਘੀ ਹੈ, ਇਹ ਉਹ ਆ ਜੀ। ਉਹ ਬਸ ਵਲੋਗ ਹੁਣੇ ਤਿਆਰ ਹੋ ਜਾਣਾ ਜੀ ਸਾਰਾ। ਤੁਹਾਨੂੰ ਅੱਜ ਦੱਸਾਂਗੇ ਕਿੱਦਾਂ ਬਣਾਉਣੀ ਹੈ ਘਰ ਦੇ ਵਿੱਚ, ਕਿੱਦਾਂ ਤਿਆਰ ਹੁੰਦੀਆਂ। ਵੈਸੇ ਤਾਂ ਤੁਸੀਂ ਵੀ ਕਰਦੇ ਹੋਣੇ ਹੋ ਘਰ ਵਿੱਚ ਤਿਆਰ, ਕੋਈ ਐਸੀ ਗੱਲ ਨਹੀਂ ਹੈਗੀ, ਘਰ ਵਿੱਚ ਤੁਸੀਂ ਵੀ ਤਿਆਰ ਕਰਦੇ ਹੋਣੇ ਹੋ, ਪਰ ਅਸੀਂ ਕਿਹਾ ਸਾਡਾ ਵਲੋਗ ਸ਼ੂਟ ਹੋ ਜਾਏਗਾ। ਜਿਹੜੀ ਚੀਜ਼ ਬਣਦੀ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ, ਚਾਹੇ ਗੋਲ ਗੱਪੇ ਬਣੇ ਹੋਣ, ਚਾਹੇ ਗਜਰੇਲੇ ਬਣੇ ਹੋਣ, ਸਾਗ ਬਣੇ ਹੋਣ, ਚਾਹੇ ਪਾਪੜੀ ਭੱਲੇ ਬਣੇ ਹੋਣ, ਚਾਹੇ ਮਨਚੂਰੀਅਨ ਬਣੇ ਹੋਣ। ਤੇ ਜਦ ਕਿ ਇੱਕ ਦੋ ਵਲੋਗ ਸਾਨੂੰ ਰਹਿ ਗਏ ਸੀ, ਡੋਸਾ ਵੀ ਬਣਿਆ ਸੀਗਾ ਉਹ, ਪਰ ਮੈਂ ਘਰ ਵਿੱਚ ਨਹੀਂ ਸੀ, ਪਿੱਛੋਂ ਬਣ ਗਿਆ ਸੀਗਾ। ਤੇ ਹੁਣ ਪਿੰਨੀਆਂ ਬਣਨ ਲੱਗੀਆਂ ਤੇ ਮੈਂ ਕਹਿੰਦਾ ਦਿਲ ਕਰਕੇ ਤੁਸੀਂ ਕਹਿਣਾ ਭਾਜੀ ਕਮੈਂਟ ਕਰ ਦਾਂਗੇ, ਕਮੈਂਟਾਂ ਵਿੱਚ ਲਿਖ ਦਿਓ ਜਿਹਨੂੰ ਜਿਹਨੂੰ ਚਾਹੀਦੀ ਹੋਈ। ਇੱਕ ਕਮੈਂਟ ਤੇ ਤੁਹਾਨੂੰ ਪੰਜ ਪਿੰਨੀਆਂ ਦੀ ਆਫਰ ਹੈ ਜੀ। ਸੱਚੀ ਕਹਿ ਰਿਹਾ, ਜਿਹੜਾ ਇੱਕ ਕਮੈਂਟ ਕਰੂਗਾ ਉਹਨੂੰ ਪੰਜ ਪਿੰਨੀਆਂ ਪਾਰਸਲ ਕੀਤੀਆਂ ਜਾਣਗੀਆਂ, ਪਰ ਪਾਰਸਲ ਦਾ ਖਰਚਾ ਤੁਹਾਡਾ ਆਪਣਾ ਹੋਏਗਾ। ਅਸੀਂ ਇੱਥੋਂ ਭੇਜ ਦੇਣੀਆਂ ਪੈਕ ਕਰਕੇ, ਘਰ ਦੀਆਂ ਬਣੀਆਂ ਸ਼ੁੱਧ ਦੇਸੀ ਕਾਓ ਮਿਲਕ ਦੀਆਂ। ਆਹ ਦੇਖ ਲਓ ਜੀ, ਹੁਣ ਇਹਦੇ ਪਿੰਨੀਆਂ ਦੇ ਵਿੱਚ ਪੈਣਾ ਕੀ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ ਜੀ। ਤੁਸੀਂ ਕਹੋਗੇ ਕਿੰਗ ਭਾਜੀ ਕਮਾਲ ਹੀ ਕਰਤੀ ਤੁਸੀਂ। ਹਾਂਜੀ, ਹੁਣ ਸਭ ਤੋਂ ਪਹਿਲੇ ਤੁਹਾਨੂੰ ਦਿਖਾਉਂਦੇ ਹਾਂ ਜੀ ਪਿੰਨੀਆਂ ਵਿੱਚ ਜਿਹੜਾ ਮੇਨ ਮਟੀਰੀਅਲ ਦਾ ਕੰਮ ਹੁੰਦਾ। ਪਿੰਨੀਆਂ ਤੇ ਹਰ ਕੋਈ ਬਣਾ ਹੀ ਲੈਂਦਾ, ਪਰ ਵਿੱਚ ਮਟੀਰੀਅਲ ਕਿਹੜਾ ਚਾਹੀਦਾ ਕਿ ਤਾਕਤ ਲਈ ਹੁੰਦੀਆਂ ਨਾ ਪਿੰਨੀਆਂ ਯੂਜ਼, ਕਿ ਸਵੇਰੇ ਉੱਠ ਕੇ ਦੁੱਧ ਦੇ ਇੱਕ ਕੱਪ ਦੇ ਨਾਲ ਖਾ ਲਓ ਤੇ ਕਹਿੰਦੇ ਦੋ ਪਿੰਨੀਆਂ ਖਾਧੀਆਂ ਹੋਣ ਤਾਂ ਪੂਰਾ ਦਿਨ ਭੁੱਖ ਨਹੀਂ ਲੱਗਦੀ। ਉਹ ਤੁਹਾਨੂੰ ਆਪਾਂ ਦਿਖਾਣਾ। ਆਹ ਦੇਖੋ ਜੀ, ਸਭ ਤੋਂ ਪਹਿਲੇ ਕੈਲਸ਼ੀਅਮ ਦਾ ਭੰਡਾਰ ਪਾਵਾਂਗੇ। ਘਰ ਦੀਆਂ ਪਿੰਨੀਆਂ, ਜਿੰਨੀ ਕੁ ਲੋੜ ਉਨੀ ਕੁ ਪਾਵਾਂਗੇ, ਹੈ ਨਾ। ਇਹ ਮਖਾਣੇ ਹੈਗੇ ਆ, ਇਹ ਕਾਜੂ ਹੈਗੇ ਆ, ਸੂਗੀ ਹੈਗੀ ਹੈ, ਗਰੀ ਵੀ ਹੈਗੀ, ਉਹ ਕੱਟੀ ਜਾ ਰਹੀ ਹੈ। ਤੇ ਨਾਲ ਪਾਵਾਂਗੇ ਜੀ ਆਹ ਵਾਲੇ ਬਦਾਮ। ਪਰ ਇਹਨਾਂ ਨੂੰ ਪਹਿਲੇ ਥੋੜਾ ਜਿਹਾ ਫਰਾਈ ਕਰ ਲਾਂਗੇ ਇਹਦੇ ਵਿੱਚ। ਗੋਂਦ ਫਰਾਈ ਹੋਣ ਲੱਗੀ ਹੈ, ਬਹੁਤ ਜ਼ਿਆਦਾ ਖਿਲ ਜਾਣੀ ਹੈ, ਉੱਪਰ ਤੱਕ ਆ ਜਾਣੀ ਹੈ, ਤੇ ਉਹ ਸਾਰੀ ਕਰਾਂਗੇ ਜਿੰਨੀ ਵੀ ਹੈਗੀ ਹੈ।
ਆਹ ਦੇਖਿਆ, ਇਹ ਕੜਕੜ ਕਰਦੀ ਨਾ, ਜਿੱਦਾਂ ਆਵਾਜ਼ ਕੜਕੜ ਆਂਦੀ ਨਾ, ਉਦਾਂ ਹੀ ਪਿੰਨੀਆਂ ਦੇ ਵਿੱਚ ਇਹਦੀ ਆਵਾਜ਼ ਵੀ ਕੜਕੜ ਦੀ ਆਂਦੀ, ਕ੍ਰਿਸਪੀਪਨ, ਕਰੰਚੀਪਨ। ਜੀ, ਗੂੰਦ ਹੋ ਗਈ ਹੈ ਸਾਡੀ ਫਰਾਈ। ਆਹ ਦੇਖੋ ਜੀ, ਫਰਾਈ ਹੋ ਗਈ ਹੈ ਪੂਰੀ। ਹੁਣ ਇਹਨਾਂ ਦਾ ਵਾਰੀ ਆ, ਪਰ ਪਹਿਲੇ ਥੋੜ੍ਹਾ ਜਿਹਾ ਘੇ ਹੋਰ ਪਾ ਦਿੱਤਾ ਗਿਆ। ਇਹ ਪਾਣਾ ਹੀ ਪੈਣਾ ਜੀ। ਇਹ ਘੱਟੋ ਘੱਟ 1.5 ਤੋਂ 2 ਕਿਲੋ ਘਿਓ ਲੱਗੇਗਾ ਆਪਣਾ ਕਾਊ ਮਿਲਕ। ਇਹ ਨਹੀਂ ਕਿ ਜਿੱਦਾਂ ਜਿੱਦਾਂ ਹੁਣ, ਕਿਉਂਕਿ ਜਿੱਦਾਂ ਜਿੱਦਾਂ ਥੋੜ੍ਹਾ ਥੋੜ੍ਹਾ ਕਰਕੇ ਪਾਉਂਦੇ ਆ ਨਾ, ਕਿਉਂਕਿ ਕੜਾਹੀ ਦੇ ਹਿਸਾਬ ਨਾਲ ਜ਼ਿਆਦਾ ਬਾਹਰ ਨਾ ਆ ਜਾਵੇ, ਜਦੋਂ ਵਿੱਚ ਚੀਜ਼ਾਂ ਪਾਉਂਦੇ ਆ ਕਿ ਬਾਹਰ ਤੱਕ ਨਾ ਉਛਲ ਕੇ ਆਵੇ, ਥੋੜ੍ਹਾ ਥੋੜ੍ਹਾ ਨਾਲ ਨਾਲ ਪਾਈ ਜਾਵਾਂਗੇ, ਚੀਜ਼ਾਂ ਫਰਾਈ ਹੋਈ ਜਾਣਗੀਆਂ ਉਹਦੇ ਵਿੱਚ। ਉਸ ਤੋਂ ਬਾਅਦ ਜਿੱਦਾਂ ਵੀ ਆਪਾਂ ਪਿੰਨੀ ਬਣਾਉਣੀ ਸ਼ੁਰੂ ਕਰਾਂਗੇ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ, ਆਹ ਡਰਾਈ ਫਰੂਟ ਵਗੈਰਾ ਨੂੰ, ਹਜੇ ਤਿਲ ਵੀ ਆਣੇ ਜੀ, ਤਿਲ ਵੀ ਭੁੰਨੇ ਆ, ਤਿਲ ਵੀ ਬਾਹਰ ਪਏ ਆ, ਤੇ ਬਹੁਤ ਜ਼ਿਆਦਾ ਸਮਾਨ ਹੈ। ਹੋਰ ਪਤਾ ਨਹੀਂ ਕੀ ਕੀ ਹੈਗਾ, ਸਾਰੀ ਤਾਕਤ ਦਾ ਖਜ਼ਾਨਾ ਵਾ ਜੀ। ਬਦਾਮ ਪਾਏ ਜਾ ਰਹੇ ਆ, ਧਿਆਨ ਨਾਲ ਜੀ, ਧਿਆਨ ਨਾਲ। ਖੜ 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 ਹੋ ਰਿਹਾ, ਨਾਲ ਆ ਕੱਢੇ ਆ ਰਹੇ ਆ ਜੀ, ਬਦਾਮ ਕਾਜੂ ਮਿਕਸ ਹੋ ਰਿਹਾ। ਆਹ ਦੇਖੋ ਜੀ, ਛਿੱਟਾਂ ਦੀ ਆਵਾਜ਼ ਆ ਰਹੀ ਨਾ ਨਾਲ ਨਾਲ। ਇਸ ਲਈ ਘਿਓ ਥੋੜ੍ਹਾ ਘੱਟ ਰੱਖਿਆ, ਹੌਲੀ ਹੌਲੀ ਪਾਈ ਜਾਵਾਂਗੇ। ਦੇਖੋ ਕਿੰਨਾ ਸੀਗਾ, ਕਿੰਨਾ ਰਹਿ ਗਿਆ। ਇਹ ਜਿੰਨਾ ਵੀ ਘੇ ਪਾਇਆ ਨਾ, ਸਾਰਾ ਇਹ ਡਰਾਈ ਫਰੂਟ ਨੂੰ ਫਰਾਈ ਕਰਨ ਤੇ ਹੀ ਸੋਖ ਲੈਣਾ। ਤੇ ਜਦੋਂ ਆਪਾਂ ਹੁਣ ਪਿੰਨੀਆਂ ਬਣਨੀਆਂ, ਆਟਾ ਇਹ 'ਚ ਪਾਣਾ ਹੈ ਨਾ, ਘੁਮਾਣਾ ਉਹਨੂੰ, ਤੇ ਉਹਦੇ ਲਈ ਅਲੱਗ ਹੀ ਲੱਗਣਾ ਜੀ। ਮਹਿੰਗੀਆਂ ਜ਼ਰੂਰ ਪੈਂਦੀਆਂ, ਪਰ ਇਹਦੇ ਵਰਗੀ ਮੈਂ ਪਹਿਲੇ ਵੀ ਤੁਹਾਨੂੰ ਦੱਸਤਾ ਜੀ, ਰੀਸ ਨਹੀਂ ਹੈਗੀ। ਘਰ ਦੀ ਬਣੀ ਚੀਜ਼ ਦੀ, ਸਾਫ਼ ਹੱਥਾਂ ਦੀ, ਇੱਕ ਤਾਂ ਇੱਕ ਪਿਓਰ ਮਟੀਰੀਅਲ, ਸਾਨੂੰ ਪਤਾ ਆਪਾਂ ਵਿੱਚ ਕੀ ਕੀ ਪਾਇਆ। ਹਾਂਜੀ, ਆਹ ਦੇਖੋ ਜੀ, ਕਿਚਨ 'ਚ ਤਿਆਰ ਹੋ ਰਿਹਾ। ਤੇ ਬਾਕੀ ਜਿਹੜਾ ਆਪਾਂ ਸਮਾਨ ਥੋੜ੍ਹਾ ਜਿਹਾ ਕਰ ਲਿਆ, ਉਹਨੂੰ ਮਿਕਸੀ ਵਿੱਚ ਥੋੜ੍ਹਾ ਕਰਨਾ ਵੀ ਪੈਣਾ। ਕੀ ਕਰਨਾ ਪੈਣਾ? ਘੁਮਾਣਾ ਪੈਣਾ, ਇੱਕ ਵਾਰੀ ਗ੍ਰਾਈਂਡ ਕਰਨਾ ਪੈਣਾ। ਸਹੀ ਵਰਡ ਗ੍ਰਾਈਂਡ ਸੀਗਾ। ਮੇਨ ਕਰਕੇ ਮਖਾਣੇ ਜੀ, ਆਹ ਦੇਖੋ, ਇਹ ਇੱਦਾਂ ਹੀ ਆਣਗੇ ਨਾ, ਨਹੀਂ ਤਾਂ ਇਹ ਮੂੰਹ ਵਿੱਚ ਫਿਰ ਪੂਰਾ ਘੁਲਣੇ ਨਹੀਂ ਹੈਗੇ। ਇਹ ਆਪਾਂ ਤਲ ਲਏ ਆ ਜਿੱਦਾਂ ਕਹਿ ਲਓ। ਤੇ ਹੁਣ ਆਹ ਦੇਖੋ ਜੀ, ਮਿਕਸੀ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕੀਤੇ ਜਾਣਗੇ। ਮੈਂ ਥੋੜ੍ਹਾ ਬਾਹਰ ਖੜ੍ਹਾ ਹੋ ਗਿਆ ਸੀ ਯਾਰਾਂ ਦੋਸਤਾਂ ਦੇ ਨਾਲ, ਤੇ ਘਰ ਦੇ ਕਹਿੰਦੇ ਅਸੀਂ ਬਣਾਉਣੀਆਂ ਵੀ ਸ਼ੁਰੂ ਕਰਤੀਆਂ ਜਦੋਂ ਮੈਂ ਫੋਨ ਕੀਤਾ। ਤੇ ਫੋਨ ਨਹੀਂ, ਫੋਨ ਕੀਤਾ ਕਹਿੰਦਾ ਮੈਂ ਆਵਾਜ਼ ਲਗਾਈ ਤਾਂ। ਤੇ ਆਹ ਦੇਖ ਲਓ ਜੀ, ਦਿਖਾ ਦਿੰਦੇ ਆ ਤੁਹਾਨੂੰ। ਆਹ ਲਓ ਜੀ, ਪਲਟਾ ਵੀ ਚੇਂਜ ਹੋ ਗਿਆ, ਹੁਣ ਖੁਰਚਣ ਵਾਲਾ ਆ ਗਿਆ ਜੀ। ਤੇ ਆਹ ਲਓ ਜੀ, ਬਣਨੀਆਂ ਸ਼ੁਰੂ ਹੋ ਗਈਆਂ ਜੀ। ਪਰਮਾਤਮਾ ਦਾ ਨਾਮ ਲੈ ਕੇ, ਜੈ ਸ਼੍ਰੀ ਰਾਮ ਜੀ, ਜੈ ਮਾਤਾ ਦੀ। ਲਓ ਜੀ, ਮੇਰੇ ਕੋਲ ਨਹੀਂ ਹਿੱਲਣੀਆਂ, ਮੇਰੇ ਕੋਲ ਜਿੱਦਣ ਹਿੱਲ ਗਈਆਂ ਤੇ ਬਸ ਫਿਰ ਮੈਂ ਹੀ ਹਿੱਲ ਜਾਣਾ। ਹਿਲਾਣਾ ਬਹੁਤ ਜ਼ਰੂਰੀ, 1 ਘੰਟਾ ਤੇ ਇਹਨੂੰ ਹਿਲਾਈ ਜਾਣਾ। ਇਹ ਡਿਊਟੀ ਬਹੁਤ ਵੱਡੀ ਹੈ ਜੀ। ਘਰ ਦੇ ਮੈਨੂੰ ਕਹਿੰਦੇ ਕਰ ਦੇ, ਤੇ ਮੈਂ ਤਾਂ ਹੀ ਬਾਹਰ ਦੌੜ ਗਿਆ ਸੀਗਾ। ਤੇ ਠੀਕ ਆ ਜੀ, ਘਰਦਿਆਂ ਨੂੰ ਬਣਾ ਲੈਣ ਦਿਓ, ਫੇਰ ਕੋਈ ਨਹੀਂ, ਆਪਾਂ ਘਰਦਿਆਂ ਦੀ ਮਦਦ ਕਰਾਂਗੇ ਖਾਣ ਦੇ ਵਿੱਚ।
ਠੀਕ ਹੈ ਜੀ, ਤੇ ਬਣੇ ਰਹੀਓ ਤੁਸੀਂ ਸਾਡੇ ਨਾਲ। ਹਾਂਜੀ, ਜਦੋਂ ਤੱਕ ਪਿੰਨੀਆਂ ਬਣਦੀਆਂ, ਵੈਸੇ ਤੁਹਾਨੂੰ ਮੈਂ ਦੱਸ ਦਿੰਨਾ, ਅੱਜ 31 ਦਸੰਬਰ ਆ ਜੀ, 31 ਦਸੰਬਰ 2025, last day of the year 2005। ਇਹ ਸਾਲ ਦਾ ਲਾਸਟ ਦਿਨ ਆ ਇਹ ਬੁੱਧਵਾਰ ਦਾ, ਤੇ ਕੱਲ੍ਹ ਵੀਰਵਾਰ ਨੂੰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਨਵਾਂ ਸਾਲ ਸ਼ੁਰੂ ਹੋ ਜਾਣਾ, 1/1/26 ਸ਼ੁਰੂ ਹੋ ਜਾਣਾ। ਤੇ ਤੁਹਾਨੂੰ ਤਰੀਕ ਦੱਸਣ ਦਾ ਤਾਂ ਮੈਂ ਦੱਸਿਆ ਕਿ ਅੱਜ ਦੇ ਦਿਨ ਹੀ ਸਾਡੇ ਘਰ ਪਿੰਨੀਆਂ ਬਣ ਰਹੀਆਂ ਨਵੇਂ ਸਾਲ ਤੋਂ ਪਹਿਲੇ, ਕਿ ਆਪਾਂ ਕੱਲ੍ਹ ਜਦੋਂ ਖਾਵਾਂਗੇ ਤੇ ਆਪਾਂ ਕਹਿ ਸਕਦੇ ਹਾਂ ਜੀ ਪਿਛਲੇ ਸਾਲ ਦੀਆਂ ਬਣੀਆਂ ਆਪਾਂ ਖਾ ਰਹੇ ਹਾਂ। ਤੇ ਜਦੋਂ ਤੱਕ ਬਣਦੀਆਂ ਪਈਆਂ ਤੇ ਮੈਂ ਕਿਹਾ ਮੈਨੂੰ ਕੁਝ ਖਾਣ ਪੀਣ ਨੂੰ ਦੇ ਦਿਓ। ਤੇ ਆਹ ਦੇਖੋ ਜੀ, ਮੈਨੂੰ ਕਿੰਨੀ ਸੋਹਣੀ ਪਲੇਟ ਸਜਾ ਕੇ ਦਿੱਤੀ ਹੈ। ਕੀ ਮਿਲਿਆ? ਗੈਸ ਕਰੋ। 1, 2, 3। ਨਹੀਂ, ਮੈਂ ਦੱਸਦਾ ਜੀ। ਆਹ ਲਓ ਜੀ, ਸਮੋਸੇ। ਸਮੋਸੇ, ਚਨੇ, ਉੱਤੇ ਪਿਆਜ਼, ਚਟਨੀ ਪਾ ਕੇ। ਭਾਫਾਂ ਨਿਕਲ ਰਹੀਆਂ ਨਾ, ਆ ਗਿਆ ਨਾ ਮੂੰਹ 'ਚ ਪਾਣੀ। ਮੈਂ ਤਾਂ ਕਿਹਾ ਸੀ ਮੈਨੂੰ ਰੋਟੀ ਬਣਾ ਦਿਓ, ਕਹਿੰਦੇ ਗੈਸਾਂ ਬਹੁਤ ਕਹਿੰਦੇ ਲੱਗੀਆਂ ਹੋਈਆਂ, ਕੜਾਹੀ ਬਹੁਤ ਵੱਡੀ ਰੱਖੀ ਹੋਈ ਨਾ, ਵੱਡੀ ਕੜਾਹੀ ਵਿੱਚ ਬਣਾ ਰਹੇ ਆ ਪਿੰਨੀਆਂ, ਛੋਟੀ ਕੜਾਹੀ ਨਹੀਂ ਘਰ ਦੀ ਯੂਜ਼ ਕਰ ਰਹੇ, ਇਹ ਸਪੈਸ਼ਲ ਕੜਾਹੀ ਰੱਖੀ ਹੋਈ ਹੈ। ਕੋਈ ਕਿਸੇ ਦੇ ਆਏ ਗਏ ਤੇ ਕੋਈ ਸਬਜ਼ੀ ਰੋਟੀ ਬਣਨੀ ਹੈ ਉਹਦੇ ਲਈ, ਜਾਂ ਕੋਈ ਉਹ ਹਲਵਾ ਗਜਰੇਲਾ ਵਗੈਰਾ ਬਣਦਾ ਉਹਦੇ ਲਈ। ਇਹ ਸਪੈਸ਼ਲ ਕੜਾਹੀ ਹੈ ਜੀ, ਇਹ ਕਦੀ ਕਦੀ ਹੀ ਨਿਕਲਦੀ ਹੈ। ਤੇ ਠੀਕ ਹੈ ਜੀ, ਆਪਾਂ ਖਾਂਦੇ ਆ ਜੀ ਸਮੋਸੇ। ਆਹ ਦੇਖੋ ਜੀ, ਆਨਲਾਈਨ ਆਰਡਰ ਕੀਤਾ ਸੀਗਾ ਚਨੇ ਸਮੋਸੇ ਵਾਲੇ, ਮੇਰੇ ਲਈ ਇਹਨਾਂ ਨੇ ਰੱਖ ਲਏ ਸੀਗੇ। ਚਾਹ ਵੀ ਬਣ ਰਹੀ ਹੈ, ਮੈਂ ਕਿਹਾ ਮੈਨੂੰ ਦੇ ਦਿਓ, ਭੁੱਖ ਲੱਗੀ ਹੋਈ ਹੈ। ਚਾਹ ਆਪਾਂ ਥੋੜ੍ਹੀ ਜਿਹੀ ਪੀਣੀ ਹੈ, ਬਾਅਦ ਚੋਂ ਪੀ ਲਾਂਗੇ। ਹਾਂਜੀ ਜੀ, ਬਾਹਰ ਮੌਸਮ ਦੇਖੋ ਕਿੱਦਾਂ ਬਿਲਕੁਲ ਹੀ, ਆਹ ਦੇਖਿਓ, ਹਵਾ ਚੱਲ ਰਹੀ ਹੈ ਠੰਡੀ ਠੰਡੀ, ਮੈਂ ਕਹਿੰਦਾ ਪੂਰੀ ਸ਼ੀਤ ਲਹਿਰ ਲੱਗੀ ਹੋਈ ਹੈ। ਤੇ ਛੁੱਟੀਆਂ ਵੀ ਅਨਾਉਂਸ ਹੋ ਗਈਆਂ ਨਾ ਸਕੂਲਾਂ ਦੀਆਂ, 7 ਤਰੀਕ ਤੱਕ ਵੱਧ ਗਈਆਂ। ਅੱਜ 31 ਦਸੰਬਰ, ਵੈਸੇ ਕੱਲ੍ਹ ਖੁੱਲ੍ਹ ਜਾਣੇ ਸੀ ਸਕੂਲ, ਹੈ ਨਾ, ਜਿੱਦਾਂ ਸਰਕਾਰੀ ਜਾਂ ਪ੍ਰਾਈਵੇਟ ਜੋ ਵੀ ਸੀਗੇ, ਹੈ ਨਾ, 1 ਤਰੀਕ ਤੱਕ ਛੁੱਟੀਆਂ ਹੋਈਆਂ ਸੀ। ਪਰ ਇਹ ਮੌਸਮ ਆ ਦੇਖੋ ਕਿੰਨਾ, ਬਹੁਤ ਜ਼ਿਆਦਾ ਠੰਡ ਹੋਈ ਪਈ ਜੀ ਬਾਹਰ, ਬਹੁਤ ਜ਼ਿਆਦਾ। ਤੇ ਆਹ ਦੇਖੋ, ਤੁਹਾਨੂੰ ਮੈਂ ਦਿਖਾਨਾ, ਆਹ ਦੇਖੋ ਉੱਪਰ ਜਿਹੜੇ ਕੋਠੇ ਤੇ ਨਾ ਕਈਆਂ ਦੇ ਝੰਡੇ ਲੱਗੇ ਹੋਏ ਨਾ, ਆਹ ਦੇਖੋ, ਆਹ ਦੇਖੋ ਕਿੱਦਾਂ ਹਿੱਲ ਰਹੇ, ਹੈ ਨਾ ਜੀ। ਤੇ ਉਹਦੇ ਕਰਕੇ ਨਾ ਛੁੱਟੀਆਂ ਵਧੀਆ ਹੋਈਆਂ, ਵਧਾ ਦਿੱਤੀਆਂ ਗਈਆਂ ਨਾ, ਬੱਚਿਆਂ ਦਾ ਔਖਾ ਹੋ ਜਾਣਾ ਵਾ। 7 ਤਰੀਕ ਤੱਕ ਵੱਧ ਗਈਆਂ, 8 ਨੂੰ ਖੁੱਲ੍ਹਣਗੇ, ਇੱਕ ਹਫ਼ਤੇ ਦਾ ਹੋਰ ਰੈਸਟ ਹੋ ਗਿਆ। ਬਾਕੀ ਸਮੋਸਾ ਖਾਧਾ, ਢਿੱਡ ਬਿਲਕੁਲ ਨਹੀਂ ਭਰਿਆ ਹੈਗਾ, ਕੁਛ ਖਾਧਾ ਜਾਵੇ। ਹਨੂ, ਹਨੂ, ਕੁਛ ਖਾਣ ਚੱਲੀਏ? ਓਏ, ਮੈਂ ਤੈਨੂੰ ਪੁੱਛਦਾ ਪਿਆ, ਚੂਚੂ ਨਾਲ ਲੱਗੀ ਹੋਈ ਐ, ਕੁਛ ਖਾਣ ਚੱਲੀਏ?
क्या खाना है?
ਕੁਛ ਨਾ ਕ੍ਰੇਵਿੰਗ ਹੋ ਰਹੀ, ਜਿੱਦਾਂ ਨਾ ਮਿੱਠਾ ਖਾਈਏ।
पिन्नियाँ बनने लगी हैं, पिन्नियाँ खा लेना।
ਉਹ ਪਿੰਨੀਆਂ ਨੂੰ ਪੁੱਤ ਹਜੇ ਘੰਟਾ ਲੱਗ ਜਾਣਾ, ਪਿੰਨੀਆਂ ਨੂੰ ਹਜੇ ਘੰਟਾ ਲੱਗ ਜਾਣਾ।
हाँ, फिर हम जलेबी लेके चलें?
ਹਾਂ, ਉਹ ਦਿਲ ਦੀ ਗੱਲ ਕਹਿ ਤੀ ਅੱਜ। ਮੇਰਾ ਸੱਚੀ ਮੇਰਾ ਦਿਲ ਕਰ ਰਿਹਾ ਸੀਗਾ ਜਿੱਦਾਂ ਨਾ ਮਿੱਠਾ ਮਿੱਠਾ ਕੁਝ ਖਾਣ ਦਾ ਨਾ। ਜਲੇਬੀ ਚਲੀਏ ਲੈਣ? ਸੱਚੀ ਦੱਸ। ਕੀ ਕਰੀ ਜਾਂਦੀ? ਬਸ ਕਰ, ਇਹਨੂੰ ਬੰਦ ਕਰ ਦੇ।
नहीं।
ਚਲੀਏ? ਘਰ ਕੀ ਕਹਿਣਾ?
क्या कहना है?
ਘਰ ਕੀ ਕਹਿਣਾ ਐ?
चलते हैं हम ऐसे ही।
ਤੇ ਘਰ ਕੁਝ ਕਹਿ ਕੇ ਜਾਵਾਂਗੇ, ਸਾਨੂੰ ਟਾਈਮ ਲੱਗ ਜਾਣਾ ਲਿਆਂਦੇ, ਉਹਨੇ ਤਾਜ਼ੀਆਂ ਬਣਾਣੀਆਂ ਪੁੱਤ, ਟਾਈਮ ਤਾਂ ਲੱਗਦਾ ਹੀ ਐ ਨਾ। ਘਰ ਕੀ ਕਹਿਣਾ? ਉਦਾਂ ਹੀ ਕਹਿੰਦੇ ਤੂੰ ਕਿ ਮਾੜਾ ਜਿਹਾ ਬਾਤ ਕਰਕੇ ਆਏ, ਠੀਕ ਐ? ਫਿਰ ਬਾਈਕ ਤੇ ਹੀ ਚੱਲਦੇ ਆਂ, ਦੂਰ ਜਾਣਾ ਪੈਣਾ। ਉਹ ਅੱਗੇ ਉਹਦੇ ਕੋਲ ਲੈ ਕੇ ਆਣੀ ਆ, ਉਹ ਜਿਹਦੇ ਕੋਲ ਲੈ ਕੇ ਆਣੀ ਸਪੈਸ਼ਲ। ਠੀਕ ਐ, ਠੀਕ ਆ ਜੀ। ਇਹ ਸਾਡੇ ਦੋਵਾਂ ਦੀ ਪਿਓ ਧੀ ਦੀ ਗੱਲ ਤੇ ਹੁਣ ਤੁਹਾਡੇ ਵਿੱਚ ਵੀ ਗੱਲ ਆ, ਦੱਸਿਓ ਨਾ ਜੀ ਕਿਸੇ ਨੂੰ। ਆਪਾਂ ਹੁਣ ਜਾ ਰਹੇ ਆਂ ਗਰਮਾ ਗਰਮ
जलेबी लेने।
ਜਦ ਮੈਂ ਗੱਲ ਕਰਦਾ ਹੋਵਾਂ, ਤੂੰ ਵਿੱਚ ਜ਼ਰੂਰੀ ਆਪਣਾ ਮਿਊਜ਼ਿਕ ਦੇਣਾ ਹੁੰਦਾ?
हाँ जी।
ਪੂ ਪੂ ਕੀ ਯਾਰ, ਹੈ ਨਾ ਡਰਾਮਾ ਜਿਹਾ। ਠੀਕ ਆ ਜੀ, ਚੱਲ ਫਿਰ ਬਾਈਕ ਕੱਢਾਂ, ਚੱਲੀਏ? ਚਲੋ ਜੀ, ਬਾਈਕ ਕੱਢਣਾ, ਚੱਲਦੇ। ਹਾਂਜੀ ਜੀ, ਜਾ ਰਹੇ ਆਂ ਆਪਾਂ।
जलेबी लेने।
ਜਲੇਬੀ ਲੈਣੇ, ਚਲੋ।
चलो।
ਹਾਂਜੀ ਜੀ, ਬਸ ਪਹੁੰਚ ਗਏ ਆਂ ਅੱਧੇ ਰਸਤੇ। ਥੋੜ੍ਹਾ ਜਿਹਾ ਅੱਗੋਂ ਲੈ ਕੇ ਜਾਣੀ ਨਾ, ਵਧੀਆ ਮਿਲਦੀ ਉੱਥੇ, ਠੀਕ ਐ ਨਾ?
हाँ जी।
ਕਿ ਉਰੇ ਵਾਲੇ ਕੋਲ ਲੈ ਲਈਏ?
नहीं नहीं, आगे चलते हैं।
ਗਰਮਾ ਗਰਮ ਜਲੇਬੀ, ਠੀਕ ਐ ਨਾ ਕਾਕਾ? ਤੈਨੂੰ ਇੱਕ ਗੱਲ ਦੱਸਾਂ ਵੀਡੀਓ 'ਚ ਸੱਚੀ, ਮੈਂ ਤੇਰੇ ਜਿੱਡਾ ਜਾਂ ਤੇਰੇ ਤੋਂ ਵੀ ਛੋਟਾ ਸੀ ਜਦੋਂ ਮੈਂ ਭਾਈ ਕੋਲ ਜਲੇਬੀ ਖਾਣ ਆਉਂਦਾ ਸੀ, ਉਹ ਵੀ ਆਪਣੇ ਘਰਦਿਆਂ ਨਾਲ, ਆਪਣੇ ਫਾਦਰ ਨਾਲ। ਤੇ ਅੱਜ ਦੇਖ ਲੈ, ਕੁੜੀਆਂ ਨੂੰ ਨਾਲ ਲੈ ਕੇ ਆਇਆ ਆਪਣੀ। ਤੇ ਉੱਥੇ ਲਾ ਲੈ ਕਿ ਕਿੰਨੇ ਪੁਰਾਣੇ ਆਪਾਂ ਕਸਟਮਰ ਆ ਇਹਨਾਂ ਦੇ, ਕਿ ਨਹੀਂ? ਤੂੰ ਜਲੇਬੀ ਲੈਣ ਆਇਆ ਕਿ ਨਾਲ ਭਾਜੀ ਦੇ ਆਇਆ?
ਵੈਸੇ ਹੀ ਖੜਾ ਮੈਂ।
ਅੱਛਾ, ਵੈਸੇ ਹੀ ਖੜਾ ਵਾਂ। ਵੇਟ ਕਰਦੇ ਪਏ ਆਂ ਜੀ, ਜਲੇਬੀ ਲੱਗੀ ਪਈ, ਵੇਟ ਕਰਦੇ ਪਏ ਆਂ। ਰੋਡ ਤੇ ਖੜੇ ਆਂ ਜੀ ਪੂਰੀ। ਉਮੀਦ ਕਰਦੇ ਆਂ ਸ਼ਾਇਦ ਇਹਦੇ ਵਿੱਚ ਮਿਲ ਜਾਵੇ, ਪਰ ਕਸਟਮਰ ਵੀ ਥੋੜ੍ਹੇ ਬਹੁਤੇ ਖੜੇ ਆ। ਬਾਕੀ ਦੇਖ ਲੈਂਦੇ ਕਿੰਨਾ ਕੁ ਟਾਈਮ ਲੱਗਣਾ। ਲਓ ਜੀ, ਜਲੇਬੀਆਂ ਆਪਾਂ ਲੈ ਲਈਆਂ ਤੇ ਬਾਈਕ ਦੇ ਅੱਗੇ ਆਪਾਂ ਟੰਗ। ਆਹ ਦੇਖੋ ਜੀ, ਕਰੀਬ ਕਰੀਬ ਪਿੰਨੀਆਂ ਵਾਲਾ ਆਪਣਾ ਮਟੀਰੀਅਲ ਪੂਰਾ ਤਿਆਰ ਆ। ਥੋੜ੍ਹਾ ਆਂਟੀ ਘਰ ਦਾ ਕੰਮ ਕਰ ਰਹੇ ਆ, ਸਫਾਈ ਦਾ ਕਰ ਰਹੇ ਆ। ਇਹ ਆਪਣਾ ਤਿਆਰ ਹੋ ਗਿਆ ਤੇ ਇੱਧਰ ਆਪਣੀ ਤਿਆਰ ਆ ਜੀ। ਆਹ ਦੇਖੋ ਜਲੇਬੀ ਗਰਮਾ ਗਰਮ ਕਰੀਬ ਕਰੀਬ ਖਾਧੀ ਗਈ ਹੈ। ਤੇ ਆਹ ਡਰਾਈ ਫਰੂਟ ਮਟੀਰੀਅਲ ਜਿਹੜੀ ਤੁਹਾਨੂੰ ਦਿਖਾਇਆ ਨਾ, ਇਹ ਸਾਰਾ ਉਹਦੇ ਪਿੰਨੀਆਂ ਦੇ ਵਿੱਚ ਹੁਣ ਪੈਣਾ। ਪੂਰੀ ਮਿਹਨਤ ਰੰਗ ਲਾਈ ਏ ਤੇ ਪਿੰਨੀਆਂ ਆ ਗਈਆਂ ਆਪਣੇ ਅਸਲੀ ਰੂਪ ਵਿੱਚ। ਨਾਲ ਹੀ ਤੁਹਾਨੂੰ ਟਾਈਮ ਵੀ ਦਿਖਾ ਦਿੰਦੇ ਆਂ। ਆਹ ਦੇਖ ਲਓ ਜੀ, 31 ਦਸੰਬਰ, ਬੁੱਧਵਾਰ ਦਾ ਦਿਨ, 6 ਵੱਜ ਕੇ 47 ਮਿੰਟ। ਆਹ ਦੇਖ ਲਓ ਜੀ, ਤੇ ਸੇਮ ਟਾਈਮ ਆ ਦੇਖੋ ਜੀ, ਘੜੀ ਤੇ ਵੀ ਹੋਇਆ ਕਰੀਬ ਕਰੀਬ 6:45 ਹੋ ਗਏ ਆ। ਤੇ ਆਪਾਂ ਹਜੇ ਆਪਣਾ ਵਲੋਗ ਬਣਾਉਂਦੇ ਪਏ ਆ ਤੇ ਹਜੇ ਐਡਿਟ ਕਰਾਂਗੇ ਕਲਿੱਪ ਨੂੰ, ਕਿੱਦਾਂ ਲੈਣਾ ਕਿੱਦਾਂ ਨਹੀਂ, ਹੈ ਨਾ, ਕਿੱਦਾਂ ਸ਼ੂਟ ਕੀਤਾ ਆਪਾਂ, ਕਲਿੱਪ ਆਪਸ 'ਚ ਜੋੜਨੇ, ਪੂਰਾ ਵਲੋਗ ਤਿਆਰ ਕਰਨਾ। ਤੇ ਆ ਕਰੀਬ ਕਰੀਬ 7 ਵੱਜ ਗਏ ਹੋਏ ਆ ਤੇ ਹੁਣ ਆਪਾਂ ਲਾਈਵ ਕਰਾਂਗੇ। ਉਸ ਤੋਂ ਬਾਅਦ ਰਾਤੀ 2-2, 3-3 ਵੱਜ ਜਾਂਦੇ ਜੀ ਸਾਨੂੰ ਆਪਣੀ ਐਡਿਟ ਕਰਕੇ ਵਲੋਗ ਪੂਰਾ ਤਿਆਰ ਕਰਦੇ। ਤੇ ਅੱਜ 31 ਦਸੰਬਰ ਆਪਾਂ ਰਾਤੀ 7 ਵਜੇ ਤੱਕ ਹਜੇ ਵਲੋਗ ਬਣਾਉਣ ਦੇ ਕਲਿੱਪ ਲੈ ਰਹੇ ਆ। ਤੇ 1 ਜਨਵਰੀ ਜਦੋਂ ਤੁਸੀਂ ਹੁਣ ਦੇਖ ਰਹੇ ਹੋ ਅੱਜ ਨਵੇਂ ਸਾਲ ਦੇ ਦਿਨ, ਤੇ ਆਪਣਾ ਵਲੋਗ ਅਸੀਂ ਸਵੇਰੇ 9-10 ਵਜੇ ਆਪਾਂ ਅਪਲੋਡ ਕਰਤਾ ਆਪਣੇ ਚੈਨਲ ਤੇ। ਤੇ ਸਾਡੀ ਮਿਹਨਤ ਤਾਂ ਲੱਗਦੀ ਹੈ ਜੀ, ਥੋੜ੍ਹਾ ਪਿਆਰ ਜ਼ਰੂਰ ਦਈਓ, ਆਸ਼ੀਰਵਾਦ ਤਾਂ ਪ੍ਰਮਾਤਮਾ ਦਿੰਦਾ। ਤੁਸੀਂ ਵੀ ਆਪਣਾ ਪਿਆਰ ਸਾਨੂੰ ਜ਼ਰੂਰ ਦਈਓ, ਕਮੈਂਟਾਂ ਵਿੱਚ ਜੈ ਮਾਤਾ ਦੀ ਲਿਖਿਓ ਜਾਂ ਹੈਪੀ ਨਿਊ ਇਅਰ ਲਿਖ ਦਿਓ, ਸਾਨੂੰ ਵਧੀਆ ਲੱਗੇਗਾ। ਤੇ ਨਾਲੇ ਪਤਾ ਲੱਗ ਜਾਂਦਾ ਜੀ ਕਿਹੜਾ ਭੈਣ ਭਰਾ ਸਾਡਾ ਵਲੋਗ ਦੇਖ ਰਿਹਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਾ ਹੋਣਾ। ਜੇ ਵਧੀਆ ਲੱਗਾ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ। ਕੱਲ੍ਹ ਫੇਰ ਮਿਲਦੇ ਹਾਂ ਇੱਕ ਨਵੇਂ ਵਲੋਗ 'ਚ। ਉਦੋਂ ਤੱਕ ਤੁਹਾਡੇ ਸਾਰਿਆਂ ਨੂੰ ਜੈ ਮਾਤਾ ਦੀ।